ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਤੇ ਅੱਜ ਆਪਾਂ ਜੀ ਤੁਹਾਨੂੰ ਦੱਸਾਂਗੇ ਜਿਹੜੀਆਂ ਹੁਣ ਡਾਟ ਦੇ ਨਿਸ਼ਾਨ ਆ, ਇਹ ਆਪਾਂ ਦੂਸਰੀ ਤਰਫ ਕਿਵੇਂ ਲਗਾਉਣੇ ਆ ਸੌਖੀ ਟ੍ਰਿਕ ਨਾਲ, ਤੇ ਜਿਹੜਾ ਨਿਸ਼ਾਨ ਆਪਣੇ ਸਹੀ ਲੱਗ ਜਾਣ। ਤੇ ਇਹਦੇ ਲਈ ਆਪਾਂ ਲੈਤੀ ਹੈ ਜੀ ਸੂਈ। ਸੂਈ ਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਲਗਾ ਦੇਵਾਂਗੇ। ਫਿਰ ਜੀ ਕੱਪੜੇ ਨੂੰ ਉਠਾ ਲਵਾਂਗੇ, ਇਸ ਤਰ੍ਹਾਂ ਨਾਲ ਨਿਸ਼ਾਨ ਲਗਾਵਾਂਗੇ। ਹਾਂਜੀ, ਸੂਈ ਨੂੰ ਹੁਣ ਨਿਕਾਲ ਲਵਾਂਗੇ ਤੇ ਹੁਣ ਨੀਚੇ ਨਿਸ਼ਾਨ ਵੀ ਇਸ ਤਰ੍ਹਾਂ ਹੀ ਲਗਾਵਾਂਗੇ। ਲਓ ਜੀ, ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।